ਪਿੰਡ ਕਾਹਨਗੜ੍ਹ ਵਿਖੇ ਇੱਕ ਨਸ਼ਾ ਤਸਕਰ ਦੀ 98 ਲੱਖ ਰੁਪਏ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਅਦਾਲਤ ਦੇ ਹੁਕਮਾਂ ਤੇ ਅਟੈਚ ਕੀਤੀ ਇਸ ਪ੍ਰਾਪਰਟੀ ਦਾ ਨੋਟਿਸ ਸਬੰਧਤ ਨਸ਼ਾ ਤਸਕਰ ਦੇ ਘਰ ਅੱਗੇ ਡੀਐਸਪੀ ਪਾਤੜਾਂ ਇੰਦਰਪਾਲ ਸਿੰਘ ਚੌਹਾਨ ਦੀ ਅਗਵਾਈ ਵਿੱਚ ਗਈ ਪੁਲਿਸ ਫੋਰਸ ਨੇ ਚਿਪਕਾਉਣ ਦੇ ਨਾਲ ਨਾਲ ਸਬੰਧਤ ਪਰਿਵਾਰ ਨੂੰ ਰਿਸੀਵ ਕਰਵਾਈ ਗਈ। ਜਾਣਕਾਰੀ ਦਿੰਦਿਆਂ ਡੀਐਸਪੀ ਇੰਦਰਪਾਲ ਸਿੰਘ ਚੌਹਾਨ ਨੇ ਦੱਸਿਆ ਕਿ ਕਾਹਨਗੜ੍ਹ ਵਾਸੀ ਰਣਜੀਤ ਸਿੰਘ ਉਰਫ ਜੀਤਾ ਪਿਛਲੇ ਕਾਫੀ ਸਮੇਂ ਤੋਂ ਨਸ਼ਿਆਂ ਦੀ ਤਸਕਰੀ ਕਰਦਾ ਆ ਰਿਹਾ ਸੀ ਅਤੇ ਉਸ ਵੱਲੋਂ ਨਸ਼ਿਆਂ ਰਾਹੀਂ ਕੀਤੀ ਗਈ ਕਮਾਈ ਵਿੱਚੋਂ ਉਸਾਰੀ ਗਈ ਕੋਠੀ ਅਤੇ ਪਿੰਡ ਸ਼ਤਰਾਣਾ ਵਿਖੇ ਉਕਤ ਵਿਅਕਤੀ ਅਤੇ ਉਸਦੀ ਪਤਨੀ ਦੇ ਨਾਮ ਵਾਲੀ ਜ਼ਮੀਨ ਅਟੈਚ ਕੀਤੀ ਗਈ ਹੈ। ਰਿਪੋਰਟ ਹਰਭਜਨ ਸਿੰਘ ਮਹਿਰੋਕ ਵੱਲੋਂ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ 68F ਦੇ ਤਹਿਤ ਕਾਰਵਾਈ ਕਰਦੇ ਹੋਏ ਰਣਜੀਤ ਏਲੀਅਸ ਜੀਤਾ ਦੀ ਪ੍ਰਾਪਰਟੀ, ਵਾਸੀ ਕਾਹਨਗੜ੍ਹ ਦੀ ਪ੍ਰਾਪਰਟੀ ਹੈ ਜਿਹੜੀ ਅਟੈਚ ਕੀਤੀ ਗਈ ਹੈ। ਇਹ ਨਸ਼ੇ ਵੇਚਣ ਦਾ ਕੰਮ ਕਰਦਾ ਸੀ। ਇਹਦੇ ਖਿਲਾਫ NDPS act ਦੇ ਤਹਿਤ ਮੁਕੱਦਮੇ ਦਰਜ ਸੀ।
ਕਿੰਨੇ ਦਰਜ ਨੇ ਮਾਮਲੇ ਯਾਰ?
ਕਿੰਨੇ
ਇਹਦੇ ਖਿਲਾਫ ਸਰ ਦੋ ਕੇਸਾਂ 'ਚ ਇਹਨੂੰ 10 ਸਾਲ 10 ਸਾਲ ਦੀ ਕੈਦ ਹੋਈ ਹੈ ਜੀ।
ਦੋ ਕੇਸਾਂ 'ਚ ਇਹਨੂੰ 10-10 ਸਾਲ ਦੀ ਸਜ਼ਾ ਹੋਈ ਵੀ ਹੈ ਤੇ ਇਹ ਥਾਣੇ ਦਾ ਹਿਸਟਰੀ ਸ਼ੀਟ ਵੀ ਹੈ।
ਅਦਰਵਾਈਜ਼
ਜੀ, ਜਿਹੜੀ ਚੀਜ਼ ਹੋਈ ਹੈ, ਕਿਹੜੇ ਕੇਸ 'ਚ ਜ਼ਿਆਦਾ ਹੋਈ ਹੈ, ਜਿਹੜਾ ਮੈਟਰ ਬਣਦਾ ਹੈ?
ਹਾਂਜੀ।
ਜੀ।
ਇੰਡੀਵਿਜੂਅਲਸ ਨਹੀਂ ਹੋਇਆ ਕਰਦੀ ਜੀ ਇਹ।
ਅੱਛਾ।
ਇਕੱਠੇ ਬਣਾ ਕੇ ਭੇਜ ਦਿੰਦੇ ਸਜ਼ਾ ਹੋਣ ਤੱਕ।
ਨਾਲ ਜ਼ਮੀਨ ਵਗੈਰਾ?
ਇਹਦੇ ਨਾਲ ਇਹਨਾਂ ਦੀ ਕੋਠੀ ਤੇ ਨਾਲ ਇਹਦੀ ਕੁਛ ਜ਼ਮੀਨ ਸ਼ਤਰਾਣੇ ਆ, ਉਹ ਵੀ ਅਟੈਚ ਕੀਤੀ ਗਈ ਹੈ।
ਤੇ ਅੱਗੇ ਕਾਰਵਾਈ ਤੁਹਾਡੇ ਵੱਲੋਂ ਹੋਣੀ ਹੈ?
ਇਹਦੇ ਘਰ ਦੇ ਬਾਹਰ ਅਸੀਂ ਜਿਹੜਾ ਅਟੈਚ ਦੇ ਆਰਡਰ ਜਿਹੜੇ ਨੇ ਉਹ ਚਿਪਕਾ ਕੇ ਜਾਵਾਂਗੇ ਤੇ ਇਹਨਾਂ ਨੂੰ ਇੱਕ ਕਾਪੀ ਅਸੀਂ ਰਿਸੀਵ ਕਰਾ ਕੇ ਜਾਵਾਂਗੇ।
ਹਦਾਇਤ?
ਨਸ਼ੇ ਵੇਚਣ ਵਾਲਿਆਂ ਨੂੰ ਇਹ ਹਦਾਇਤ ਹੈ ਕਿ ਅਸੀਂ ਨਸ਼ੇ ਨਹੀਂ ਵੇਚਣ ਦੇਣੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਜਿਹੜੀ ਚੀਜ਼ ਕੀਤੀ ਹੈ ਪ੍ਰਾਪਰਟੀ ਅੱਗੇ ਵੇਚ ਕੇ ਨਹੀਂ ਸਕਦੇ ਇਸ ਤਰ੍ਹਾਂ ਦੀ?
ਇਹ ਜਿਹੜੀ ਪ੍ਰਾਪਰਟੀ ਹੈ, ਇਹ ਸੀਜ਼ ਕੀਤੀ ਗਈ ਹੈ। ਇਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ, ਨਾ ਹੀ ਇਹ ਕਿਸੇ ਨੂੰ ਟ੍ਰਾਂਸਫਰ ਕਰ ਸਕਦੇ ਨੇ ਜਿਹੜੀ ਪ੍ਰਾਪਰਟੀ ਸੀਜ਼
ਸਰ, ਜਿਹੜਾ ਇੱਕ ਅੱਜ ਮੈਟਰ ਹੈ ਤੁਹਾਡੇ ਤੁਸੀਂ ਨਾਲ ਹੈ, ਐਜ ਲੀਗਲ ਐਜ ਤੌਰ ਤੇ ਕੀ ਕਾਰਵਾਈ ਜਿਹੜੀ ਕੀਤੀ ਹੈ?
ਜਿਵੇਂ ਤੁਹਾਨੂੰ ਡਿਪਟੀ ਸਾਹਿਬ ਨੇ ਦੱਸਿਆ ਜੀ ਵੀ ਯੁੱਧ ਨਸ਼ਾ ਵਿਰੁੱਧ ਜਿਹੜਾ ਅਸੀਂ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕਰ ਰਹੇ ਹਾਂ। ਤੇ ਰਣਜੀਤ ਸਿੰਘ ਜੀਤਾ ਇਹ ਕਾਹਨਗੜ੍ਹ ਦਾ ਤੇ ਇਹਦੀ ਵਾਈਫ ਕਰਨਜੀਤ ਕੌਰ, ਦੋਨਾਂ ਦੇ ਪ੍ਰਾਪਰਟੀ ਸੀ ਜਿਹੜੀ ਕਿ ਡਰੱਗ ਮਨੀ ਤੋਂ ਬਣਾਈ ਹੋਈ ਸੀ। ਆਪਾਂ ਨੇ ਇਹਨੂੰ 68 ਐਫ ਦੇ ਕੇਸ ਤਹਿਤ ਅਟੈਚ ਕਰਾਇਆ। ਇਹਦੀ ਤਕਰੀਬਨ 98 ਲੱਖ ਦੀ ਵੈਲਿਊ ਬਣਦੀ ਹੈ। ਅੱਜ ਇਹਨਾਂ ਨੂੰ ਆਰਡਰ ਰਿਸੀਵ ਕਰਾ ਕੇ ਇਹਨਾਂ ਦੇ ਘਰ ਦੇ ਅੱਗੇ ਚਿਪਕਾ ਕੇ ਅਸੀਂ ਜਾਵਾਂਗੇ। ਇਹ ਪ੍ਰਾਪਰਟੀ ਹੁਣ ਨਾ ਇਹ ਵੇਚ ਸਕਦੇ ਆ, ਨਾ ਹੀ ਕਿਸੇ ਨੂੰ ਟ੍ਰਾਂਸਫਰ ਕਰ ਸਕਦੇ ਆ।
Thank you.